ਜਿਹੜਾ ਕਿ ਨਿਸ਼ਾਨ ਸਾਹਿਬ ਮਹਾਰਾਜ ਦਾ ਪੰਥ ਦਾ ਨਿਸ਼ਾਨ ਸਾਹਿਬ ਜਿਹੜਾ ਕੁਝ ਲੋਕ ਪੁੱਟ ਰਹੇ ਨੇ ਆਪਾਂ ਉਸ ਵਿਸ਼ੇ ਉੱਤੇ ਗੱਲ ਕਰਨੀ ਆ ਉਹਨਾਂ ਬੰਦਿਆਂ ਦਾ ਕਹਿਣਾ ਆ ਕਿ ਇਹ ਸਾਡੀ ਜਗ੍ਹਾ ਦੇ ਵਿੱਚ ਨਿਸ਼ਾਨ ਸਾਹਿਬ ਕਿਸੇ ਨੇ ਗੱਡਿਆ ਜੀ ਠੀਕ ਆ ਜੀ ਮੰਨ ਲਓ ਠੀਕ ਆ ਕਿਸੇ ਨੇ ਗੱਡ ਦਿੱਤਾ ਤੇ ਤੁਹਾਡੀ ਜਗ੍ਹਾ ਆ ਤੁਹਾਡੇ ਨਾਂ ਤੇ ਆ ਤੁਹਾਡੇ ਪਿੰਡ ਦੇ ਉੱਤੇ ਨਾਂ ਤੇ ਆ ਠੀਕ ਆ ਜੀ ਹੁਣ ਦੂਸਰੀ ਗੱਲ ਮੈਂ ਇਹ ਕਰਨੀ ਆ ਕਿ ਜਿਹਦਾ ਨਿਸ਼ਾਨ ਆ ਉਹ ਕੌਣ ਆ ਉਹ ਆ ਸੱਚੇ ਪਾਤਸ਼ਾਹ ਧੰਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਨ੍ਹਾਂ ਨੇ ਆਪਣਾ ਮਾਪ ਬਾਪ ਵਾਰਤਾ ਆਪਣਾ ਆਪ ਵਾਰਤਾ ਆਪਣੇ ਚਾਰ ਸਹਿਬਜ਼ਾਦੇ ਵਾਰਤੇ ਆਪਣੇ ਸਿੰਘ ਔਰ ਸਿੰਘਣੀਆਂ ਪੰਥ ਦੇ ਉਤੋਂ ਵਾਰ ਕੇ ਨਿਸ਼ਾਵਰ ਕਰਤੇ ਆਪਣੇ ਆਪ ਸਾਰਾ ਕੁਝ ਵਾਰ ਦਿੱਤਾ ਇਹ ਨਿਸ਼ਾਨ ਸਾਹਿਬ ਉਹਦਾ ਆ ਤੁਸੀਂ ਆਨੇ ਆਹੀਂ ਅਰਦਾਸ ਬੇਨਤੀ ਕੀਤੀ ਆ ਅਹੀਂ ਕੋਈ ਬੇਅਦਬੀ ਨਹੀਂ ਕੀਤੀ ਲਿਓ ਮੈਂ ਤੁਹਾਡੇ ਅਰਦਾਸ ਕਰਕੇ ਨਾ ਤੇ ਤੁਹਾਡੇ ਸਿਰ ਤੇ ਮੈਂ 5 7 ਕੋਈ ਵੀ ਅਦਵੀ ਨਹੀਂ ਕੀਤੀ ਤਾਂ ਨਾਲੇ ਤੁਹਾਡਾ ਦਾੜਾ ਖੋਗ ਤੇ ਮੈਂ ਤੁਹਾਡੀ ਧੂਈ ਜੀ ਦੇ ਦਣਾ ਤੇ ਮੈਂ ਅਰਦਾਸ ਕਰਕੇ ਕਹਿ ਦੂੰਗਾ ਵੀ ਮਾਰਾ ਮੈਂ ਕਰ ਅਰਦਾਸ ਕੀਤੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਦਾਸ ਸੰਗਤਾਂ ਦੇ ਚਰਨਾਂ ਦੇ ਵਿੱਚ ਹਾਜ਼ਰ ਆ ਅੱਜ ਆਪਾਂ ਇੱਕ ਗੱਲ ਕਰਨੀ ਆ ਜਿਹੜੀ ਸੋਸ਼ਲ ਮੀਡੀਆ ਤੇ ਕਾਫੀ ਵੀਡੀਓ ਵਾਇਰਲ ਹੋ ਰਹੀ ਆ ਜਿਹੜਾ ਕਿ ਨਿਸ਼ਾਨ ਸਾਹਿਬ ਮਹਾਰਾਜ ਦਾ ਪੰਛ ਦਾ ਨਿਸ਼ਾਨ ਸਾਹਿਬ ਜਿਹੜਾ ਕੁਝ ਲੋਕ ਪੁੱਟ ਰਹੇ ਨੇ ਆਪਾਂ ਉਸ ਵਿਸ਼ੇ ਉੱਤੇ ਗੱਲ ਕਰਨੀ ਆ ਉਹਨਾਂ ਬੰਦਿਆਂ ਦਾ ਕਹਿਣਾ ਆ ਕਿ ਇਹ ਸਾਡੀ ਜਗ੍ਹਾ ਦੇ ਵਿੱਚ ਨਿਸ਼ਾਨ ਸਾਹਿਬ ਕਿਸੇ ਨੇ ਗੱਡਿਆ ਜੀ ਠੀਕ ਆ ਜੀ ਮੰਨ ਲਓ ਠੀਕ ਆ ਕਿਸੇ ਨੇ ਗੱਡ ਦਿੱਤਾ ਤੇ ਤੁਹਾਡੀ ਜਗ੍ਹਾ ਆ ਤੁਹਾਡੇ ਨਾਂ ਤੇ ਆ ਤੁਹਾਡੇ ਪਿੰਡ ਦੇ ਉੱਤੇ ਨਾਂ ਤੇ ਆ ਠੀਕ ਆ ਜੀ ਹੁਣ ਦੂਸਰੀ ਗੱਲ ਮੈਂ ਇਹ ਕਰਨੀ ਆ ਕਿ ਜਿਹਦਾ ਨਿਸ਼ਾਨ ਆ ਉਹ ਕੌਣ ਆ ਉਹ ਆ ਸੱਚੇ ਪਾਤਸ਼ਾਹ ਧੰਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਨ੍ਹਾਂ ਨੇ ਆਪਣਾ ਮਾਪ ਬਾਪ ਵਾਰਤਾ ਆਪਣਾ ਆਪ ਵਾਰਤਾ ਆਪਣੇ ਚਾਰ ਸਹਿਬਜ਼ਾਦੇ ਵਾਰਤੇ ਆਪਣੇ ਸਿੰਘ ਔਰ ਸਿੰਘਣੀਆਂ ਪੰਥ ਦੇ ਉਤੋਂ ਵਾਰ ਕੇ ਨਿਸ਼ਾਵਰ ਕਰਤੇ ਆਪਣੇ ਆਪ ਸਾਰਾ ਕੁਝ ਵਾਰ ਦਿੱਤਾ ਇਹ ਨਿਸ਼ਾਨ ਸਾਹਿਬ ਉਹਦਾ ਆ ਤੁਸੀਂ ਆਨੇ ਆਹੀਂ ਅਰਦਾਸ ਬੇਨਤੀ ਕੀਤੀ ਆ ਅਹੀਂ ਕੋਈ ਬੇਅਦਬੀ ਨਹੀਂ ਕੀਤੀ ਲਿਓ ਮੈਂ ਤੁਹਾਡੇ ਅਰਦਾਸ ਕਰਕੇ ਨਾ ਤੇ ਤੁਹਾਡੇ ਸਿਰ 'ਚ ਮੈਂ 5-7 ਕੋਈ ਬੇਅਦਵੀ ਨਹੀਂ ਕੀਤੀ ਤੇ ਨਾਲੇ ਤੁਹਾਡਾ ਦਾੜਾ ਖੋਗ ਤੇ ਮੈਂ ਤੁਹਾਡੀ ਧੂਈ ਜੇ ਦੇ ਦਨਾ ਤੇ ਮੈਂ ਅਰਦਾਸ ਕਰਕੇ ਕਹਿ ਦੂੰਗਾ ਵੀ ਮਾਰਾ ਮੈਂ ਕਰ ਅਰਦਾਸ ਕੀਤੀ ਆ ਦੁਰ ਫਿੱਟੇ ਮੂੰ ਤੁਹਾਡਾ ਲੱਖ ਦੀ ਲੰਤ ਤੁਹਾਡੇ ਦੇ ਜਿਹੜੇ ਇਹ ਗੱਲ ਕਹਿਣ ਦੇ ਨਾ ਬੰਦੇਓ ਕਿ ਅਹੀਂ ਕੋਈ ਬੇਅਦਵੀ ਨਹੀਂ ਕੀਤੀ ਅਹੀਂ ਦੇ ਅਰਦਾਸ ਕੀਤੀ ਤੇ ਲਿਆਓ ਅਰਦਾਸ ਕਰਕੇ ਮੈਂ ਤੁਹਾਨੂੰ ਖੂ ਦੇ ਵਿੱਚ ਸੁਰ ਦਨਾ ਲਿਆਓ ਅਰਦਾਸ ਕਰਕੇ ਮੈਂ ਤੁਹਾਨੂੰ ਦਰਿਆ ਦੇ ਵਿੱਚ ਤਕਾ ਦੇ ਦਨਾ ਲੱਖ ਦੀ ਲੰਤ ਤੁਹਾਡੇ ਦੇ ਓਏ ਜੇਕਰ ਤੁਸੀਂ ਤੁਹਾਡੀ ਜਗਾ ਦੇ ਵਿੱਚ ਤੁਸੀਂ ਨਿਸ਼ਾਨ ਸਾਹਿਬ ਜੇ ਲੱਗਾ ਆ ਇਹ ਪੰਥ ਦੇ ਵਿੱਚ ਮੈਂ ਸੰਗਤ ਜੀ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਬੰਦੇ ਪਤਾ ਕੌਣ ਆ ਇਹ ਬੰਦੇ ਉਹ ਆ ਜਦੋਂ ਤਾਂ ਤਾਂ ਨੇ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਮੁਕਤਸਰ ਦੀ ਧਰਤੀ ਤੇ ਗਏ ਸੀ ਨਾ ਉਥੇ ਜੰਗ ਹੋਈ ਸੀ ਤੇ ਜੰਗ ਦੇ ਅਨੁਸਾਰ ਤੁਰਕ ਤੇ ਸਿੱਖ ਜਿਹੜੇ ਸੀ ਸਿੰਘ ਮਹਾਰਾਜ ਉਹ ਕਾਫੀ ਸ਼ਹੀਦ ਹੋ ਗਏ ਸੀ ਮਾਰੇ ਨੇ ਕਿਹਾ ਵੀ ਇਹਨਾਂ ਦਾ ਸੰਸਕਾਰ ਕਰੋ ਨਹੀਂ ਤੇ ਇਥੇ ਮਹਾਂਮਾਰੀ ਫੈਲ ਜੂਗੀ ਬਦਬੂ ਆਊਗੀ ਡੈੱਡ ਬੋੜੀਆਂ ਦੀ ਇਹਨਾਂ ਨੇ ਕੁਝ ਸਿੱਖਾਂ ਨੇ ਇਕੱਠੇ ਕਰਕੇ ਇਹ ਸੇਖਾਂ ਦੀਆਂ ਬੋੜੀਆਂ ਇਕੱਠੀਆਂ ਕਰਤੀਆਂ ਤੇ ਤੁਰਕਾਂ ਦੀਆਂ ਬੋੜੀਆਂ ਇਕੱਠੀਆਂ ਕਰਕੇ ਤੇ ਇਕੱਠਿਆਂ ਦਾ ਸੰਸਕਾਰ ਕਰ ਦਿੱਤਾ ਮਾਰੇ ਨੇ ਜਿਹਨੂੰ ਮਾਰੇ ਦੇ ਹਮੇ ਪਾਸ਼ਾ ਨੂੰ ਪਤਾ ਲੱਗਾ ਨਾ ਇਹ ਗੱਲ ਦਾ ਵੀ ਇਹਨਾਂ ਨੇ ਇਕੱਠਿਆਂ ਨੇ ਸੰਸਕਾਰ ਕਰ ਦਿੱਤਾ ਆ ਤਾਂ ਫਿਰ ਦਸਵੇਂ ਪਾਸ਼ਾ ਮਹਾਰਾਜ ਨੇ ਆਪਣੇ ਮੁਖਾਰ ਰਵਿੰਦ ਤੋਂ ਬਚਨ ਚਾਰਿਆ ਕਿ ਤੁਸੀਂ ਬਹੁਤ ਸਾਰਾ ਇਹ ਜ਼ੁਲਮ ਕੀਤਾ ਮਾੜਾ ਕੰਮ ਕੀਤਾ ਆ ਹੁਣ ਇਹਨਾਂ ਲੋਕਾਂ ਨੇ ਢਾਡੇ ਹੀ ਘਰਾਂ ਦੇ ਵਿੱਚ ਜਨਮ ਲੈ ਕੇ ਢਾਡੇ ਹੀ ਘਰਾਂ ਦੇ ਵਿੱਚ ਜਨਮ ਲੈ ਕੇ ਆ ਕੇ ਤੇ ਸਿੱਖੀ ਦੀ ਜੜਾ ਵੜਨੀ ਆ ਤੇ ਸਿੱਖੀ ਦਾ ਨੁਕਸਾਨ ਕਰਨਾ ਇਹ ਤੁਰਕਾਂ ਨੇ ਢਾਡੇ ਵਾਂਗੂ ਇਹਨਾਂ ਤੁਰਕਾਂ ਨੇ ਪੱਗਾਂ ਸਿਰਾਂ ਤੇ ਸਜਾਉਣੀਆਂ ਢਾਡੇ ਵਰਗੂ ਇਹਨਾਂ ਤੁਰਕਾਂ ਨੇ ਗਾਤਰੇ ਪਾ ਕੇ ਕੁਝ ਤੁਰਕਾਂ ਨੇ ਗਾਤਰੇ ਪਾ ਕੇ ਚੋਲੇ ਪਾ ਕੇ ਪੰਛ ਦਾ ਨੁਕਸਾਨ ਕਰਨਾ ਇਹ ਉਹ ਤੁਰਕ ਹੈ ਜਿਹੜੇ ਦਵੇਂ ਪਾਸ਼ਾ ਮਾਰ ਰਹੇ ਨੇ ਕਿਹਾ ਇਹ ਨਾ ਵੀ ਮੁਕਤਸਰ ਦੀ ਧਰਤੀ ਤੇ ਇਹ ਉਹ ਤੁਰਕ ਨੇ ਜਿਨ੍ਹਾਂ ਨੇ ਨਿਸ਼ਾਨ ਸਾਹਿਬ ਦੀ ਮਹਾਰਾਜ ਦੇ ਪੰਛ ਦੇ ਨਿਸ਼ਾਨ ਦੀ ਬੇਅਦਬੀ ਘੋਰ ਕੀਤੀ ਮਹਾਰਾਜ ਦੇ ਨਿਸ਼ਾਨ ਦੇ ਉੱਤੇ ਚਬਲਾ ਲੈ ਕੇ ਜੁੱਤੀਆਂ ਲੈ ਕੇ ਚੜੇ ਜੁੱਤੀਆਂ ਲੈ ਕੇ ਟਰੈਕਟਰ ਦੇ ਨਾਲ ਕਿਦਾਂ ਮਾਰ ਮਾਰ ਕੇ ਹੱਲਾ ਦੇ ਅਗਲਾ ਬੰਨਾ ਮਾਰ ਮਾਰ ਕੇ ਟਰੈਕਟਰ ਨਾਲ ਨਿਸ਼ਾਨ ਦੇ ਘੋਰ ਬੇアドਵੀ ਕੀਤੀ ਤੇ ਕਿਦਾਂ ਉਹਨਾਂ ਨੇ ਧੂ ਧੂ ਕੇ ਖਿੱਚ ਖਿੱਚ ਕੇ ਲਾਇਆ ਉਹ ਜੇਕਰ ਤੁਹਾਡਾ ਮਸੰਦੋ ਥਾਹੀਂ ਤੁਹਾਡੀ ਮਸੰਦੋ ਜਗਾ ਹੀ ਤੇ ਤੁਸੀਂ ਨਿਹੰਗ ਸਿੰਘ ਫੌਜਾਂ ਬੁਲਾਉਂਦੇ ਪੰਥ ਪੰਥ ਅਕਾਲੀ ਬੁੱਢਾ ਦਲ ਫੌਜ ਜਿਹੜੀ ਆ ਇਹ ਇਹ ਪੰਥ ਦੇ ਜਿਹੜਾ ਨਾ ਬੁੱਢਾ ਦਲ ਫੌਜ ਆ ਇਹ ਇੰਡੀਆ ਦੇ ਵਿੱਚ ਮੌਜੂਦ ਆ ਤੁਸੀਂ ਉਹਨਾਂ ਕੋ ਜਾਣਦੇ ਉਹ ਨਿਹੰਗ ਸਿੰਘ ਆਪਣੀ ਫੌਜ ਭੇਜ ਦੇ ਨੀਲਾ ਨਿਸ਼ਾਨ ਉਹਨਿਆਂ ਕੇ ਸਿੰਘ ਆਪਣੀ ਫੌਜ ਭੇਜਦੇ ਭੇਜ ਕੇ ਅਰਦਾਸਾ ਬੇਨਤੀ ਕਰਕੇ ਸ਼ਰਦਾਈਆਂ ਵਰਤਾ ਕੇ ਕੜਾ ਪ੍ਰਸ਼ਾਦ ਦੀ ਦੇਖ ਕਰਾ ਕੇ ਭੋਗ ਮਹਾਰਾ ਨੂੰ ਲਾ ਕੇ ਅਰਦਾਸ ਕਰਕੇ ਤੇ ਪੰਥਰਾ ਨਿਸ਼ਾਨ ਜਿਹੜਾ ਉਹ ਵਾਪਸ ਗੁਰੂ ਘਰ ਆਪਾਂ ਲੈ ਕੇ ਆਉਂਦੇ ਜੇ ਤੁਹਾਡੀ ਜਗਾ ਸੀ ਤੇ ਪਰ ਤੁਸੀਂ ਇਹ ਤੁਹਾਡਾ ਕਿੱਡਾ ਗੰਦਾ ਤੇ ਮਾੜਾ ਤਰੀਕਾ ਜਿਹਦੇ ਨਾਲ ਤੁਸੀਂ ਇਹ ਅਗਲਾ ਬੰਦਾ ਵੇਖਣ ਦਾ ਵੀ ਆਪਣੇ ਸਿਰਾਂ ਤੇ ਦਸਤਾਰਾਂ ਸਜਾ ਕੇ ਸਿਰਾਂ ਦੇ ਪੱਗਾਂ ਬੰਨ ਕੇ ਪੱਗਾਂ ਦੇ ਵਿੱਚ ਤੁਸੀਂ ਸਿਰ ਫਸਾ ਕੇ ਤੁਸੀਂ ਇਹਨਾਂ ਨੇ ਕਿਹੀਂ ਬੇਅਦਬੀ ਨਹੀਂ ਕੀਤੀ ਲਿਓ ਮੈਂ ਤੁਹਾਡੇ ਦਾ ਦਾ ਵੀ ਡਾਂਗਾ ਮੋਰਾਂ ਜ ਮਾਰਦਾ ਅਰਦਾਸ ਕਰਕੇ ਤੇ ਮੈਂ ਕਹੂੰਗਾ ਮੈਂ ਕੋਈ ਬੇਅਦਵੀ ਨਹੀਂ ਕੀਤੀ ਮੈਂ ਤੁਹਾਡਾ ਕੋਈ ਤੁਹਾਡੇ ਮਾਰਦਣਾ ਕੋ ਸਿਰ ਦੇ ਵਿੱਚ ਕੋਈ ਚੀਜ਼ ਤੇ ਮੈਂ ਕਹੂੰਗਾ ਮੈਂ ਕਿਹੜੀ ਕੋਈ ਬੇਅਦਵੀ ਕੀਤੀ ਮੈਂ ਤਾਂ ਅਰਦਾਸ ਕਰਕੇ ਇੱਕ ਕੰਮ ਕੀਤਾ ਆ ਲੱਖ ਦੀ ਲਾਂਤ ਤੁਹਾਡੇ ਤੇ ਤੁਸੀਂ ਉਹ ਤੁਰਕ ਲੋਕ ਜੇ ਜਿਹੜੇ ਆ ਤੁਰਕ ਲੋਕਾਂ ਨੇ ਇਹ ਨਿਸ਼ਾਨ ਸਾਹਿਬ ਨੂੰ ਕੁੱਟ ਕੇ ਤੇ ਥੱਲੇ ਸੁੱਟਿਆ ਜੇਕਰ ਤੁਹਾਡੀ ਜਗਾ ਹੈ ਤੇ ਤੁਸੀਂ ਸਾਰੇਆ ਸਿੰਘਾਂ ਨੂੰ ਬੁਲਾਉਣੇ ਨਿਹੰਗ ਸਿੰਘਾਂ ਨੂੰ ਬੁਲਾਉਣੇ ਇਸ ਇੰਡੀਆ ਦੇ ਵਿੱਚ ਇਹ ਪੰਜਾਬ ਦੇ ਵਿੱਚ ਨਿਹੰਗ ਸਿੰਘ ਮੌਜੂਦ ਆ ਤੁਸੀਂ ਤੁਹਾਡੀਆਂ ਜਮੀਰਾਂ ਮਰ ਗਈਆਂ ਹੈਂ ਤੁਹਾਡੀਆਂ ਜਮੀਰਾਂ ਮਰ ਚੁੱਕੀਆਂ ਤੁਹਾਡਾ ਅੰਦਰੋਂ ਅੰਦਰ ਖੋਖਲਾ ਹੋ ਗਿਆ ਆ ਤੁਸੀਂ ਇੱਕ ਨੰਬਰ ਦੇ ਮਸਾਂਦੇ ਆ ਉਹ ਤੁਸੀਂ ਮਾਇਆ ਦਾ ਹੰਕਾਰ ਕਰਦੇ ਤੁਸੀਂ ਆਪਣੀਆਂ ਇਹ ਧਰਤੀ ਨੂੰ ਇਹ ਜਿਹੜੀ ਭੂਮੀ ਆ ਉਹ ਤੁਸੀਂ ਇਹਨੂੰ ਪਿਆਰ ਕਰਦੇ ਆ ਜਿਹੜਾ ਸਿਕੰਦਰ ਆਂਦਾ ਹੈ ਮੇਰੇ ਕੋ 40 ਗੰਜ ਮਾਇਆ ਮੈਂ ਜੋੜੀ ਆ 40 ਗੰਜ ਉਹਨੇ ਸਾਰੇ ਪੈਸੇ ਇਕੱਠੇ ਕਰ ਲਏ ਦੁਨੀਆ ਦੇ ਤੇ ਕਹਿੰਦਾ ਮੈਂ ਕਿਸੇ ਕੋ ਪੈਸਾ ਨਹੀਂ ਛੜਨਾ 40 ਗੰਜ ਮਾਇਆ ਜੋੜੀ ਤੇ ਉਹ ਅੰਤ ਸਮੇਂ ਨੂੰ ਬਿਮਾਰੀਆਂ ਦੇ ਨਾਲ ਲਾਕੇ ਮਰਿਆ ਨਤਾਰੇ ਤੁਹਾਨੂੰ ਵੀ ਦੇਖਣ ਨੂੰ ਮਿਲਣੇ ਫਿਕਰ ਨਾ ਕਰਿਓ ਇਹ ਪੰਜਾਂ ਨਿਸ਼ਾਨ ਟਾਇਆ ਤੁਸੀਂ ਤੇ ਨਤਾਰੇ ਤੁਹਾਨੂੰ ਮੇਖਣ ਨੂੰ ਜਰੂਰ ਮਿਲਣਗੇ ਮਹਾਰਾ ਤੁਹਾਨੂੰ ਜਰੂਰ ਵਿਖਾਉਣਗੇ ਕੋਹਨਾ ਕੋਹ ਤੁਸੀਂ ਵੇਖੋ ਇਹਨੇ ਅਰਦਾਸਾਂ ਕੀਤੀਆਂ ਜੀ ਉਹ ਕੀਤਾ ਕੋਈ ਤੁਹਾਡੀ ਅਰਦਾਸ ਸਵਕਾਰ ਨਹੀਂ ਤੁਸੀਂ ਮਹਾਰਾ ਦੇ ਨਿਸ਼ਾਨ ਦੀ ਬੇਅਦਵੀ ਕੀਤੀ ਮਾੜੀ ਦੁਰਦਸ਼ਾ ਕੀਤੀ ਤੈਨ ਅੰਤ ਸਮੇਂ ਨੂੰ ਜਿਹੜਾ ਸ਼ਕੰਦਰ ਬਾਦਸ਼ਾਹ ਹੈ ਨਾ ਜਦੋਂ ਮਰ ਲੱਗਾ ਇਹਦੇ ਉਹਦੀਆਂ ਬਾਹਾਂ ਐ ਕਰਕੇ ਖੜਿਆ ਸੀ ਉਹਨਾਂ ਨੇ ਉਨੇ ਇਰੀ ਇੱਛਾ ਵੀ ਐ ਕਰਕੇ ਖੜਿਓ ਕਿ ਮੈਂ ਇਸ ਜਹਾਨ ਤੋਂ ਕਹਿੰਦਾ ਮੈਂ ਚੱਲਿਆ ਆ ਸਕੰਦਰਾਂ ਦਾ ਤੇ ਕਹਿੰਦਾ ਲੋਕਾਂ ਨੂੰ ਇਹ ਦਿਖਾ ਰਿਓ ਕਿ ਰੱਬ ਦਾ ਸੱਚਾ ਸੁੱਚਾ ਨਾ ਪਵਿੱਤਰ ਨਾਲ ਜਾਣਾ ਸੇਵਾ ਸਿਮਰ ਨਾਲ ਜਾਣੀ ਹੈ ਚੰਗੇ ਕਰਮ ਨਾਲ ਜਾਣੇ ਆ ਮਾਇਆ 1 ਰੁਪਈਆ 1 ਪੈਹੀ 1 ਪੈਸਾ ਵੀ ਨਾਲ ਨਹੀਂ ਗਿਆ ਔਰੇ ਉਹ ਦੁਨੀਆ ਦੇ ਵਿੱਚ ਸਿੱਧ ਕਰ ਗਿਆ ਤੇ ਤੁਹਿਆਂ ਨੇ ਆ ਵੀ ਆ ਜਿਹੜੀ ਭੂਮੀ ਸਾਡੀ ਆ ਤੁਹਿਆਂ ਨੇ ਆ ਜਗਾ ਸਾਡੀ ਆ ਲੱਖ ਦੀ ਲਾਂਤ ਤੁਹਾਡੇ ਦੇ ਮਸੰਦ ਤੂੰ ਹੀ ਹੈ ਮਸੰਦ ਉਹ ਜਿਹੜੇ ਦਵੇਂ ਬਾਦਸ਼ਾਹ ਨੇ ਮਾਰੇ ਨੇ ਬਤਨ ਕੀਤੇ ਉਹ ਸੱਚ ਹੋ ਗਏ ਆ ਸੱਚ ਹੋ ਰਿਹਾ ਘਰਾਂ ਘਰਾਂ ਦੇ ਵਿੱਚ ਆਪਾਂ ਨੂੰ ਮਸੰਦ ਬਿਰਤੀ ਲੋਕਾਂ ਦੀ ਦੇਖਣ ਨੂੰ ਮੈਂ ਡਈ ਤੂੰ ਹੀ ਜਿਹੜੇ ਮਸੰਦ ਲੋਕ ਹਨ ਨਾ ਜਦੋਂ ਮਾਰੇ ਨੇ ਮਸੰਦ ਸਾੜੇ ਹੈ ਨਾ ਮੇਰੀਆਂ ਗੱਲਾਂ ਕੌੜੀਆਂ ਜਰੂਰ ਆ ਪਰ ਹੈ ਸੱਚੀਆਂ ਜਿਹੜੇ ਮਾਰੇ ਨੇ ਮਸੰਦ ਸਾੜੇ ਹੈ ਨਾ ਤਤੇ ਤੇਲ ਦੇ ਕੜਾਹੇ ਵਿੱਚ ਉਹ ਤੁਹਾਨੂੰ ਸਾੜਿਆ ਹੈ ਮਾਰੇ ਨੇ ਤਾਨੂੰ ਸਾੜਿਆ ਤੇ ਫੇਰ ਹੁਣ ਤੁਹਾਨੂੰ ਫੇਰ ਤੁਸੀਂ ਉਸੇ ਸਿੱਖਾਂ ਦੇ ਘਰ ਜਨਮ ਲੈ ਕੇ ਆ ਕੇ ਤੇ ਸਿੱਖਾਂ ਦੀਆਂ ਦਸਤਾਰਾਂ ਸਿਰਾਂ ਦੇ ਸਜਾ ਕੇ ਤੇ ਪੰਥ ਦੇ ਵਿੱਚ ਤੁਸੀਂ ਆਹ ਮਹਾਰਾਜ ਨਿਸ਼ਾਨ ਦੇ ਨਾਲ ਦੁਰਦਸ਼ਾ ਕੀਤੀ ਜਰ ਮੈਂ ਜਿੰਨੇ ਰ ਮਰਜ਼ੀ ਕਹਿ ਦਵਾਂ ਉਹ ਯਰ ਜਗਾ ਢਾਡੀ ਜਗਾ ਢਾਡੀ ਜਲ ਕੋਈ ਨਹੀਂ ਜੋ ਮਰਜ਼ੀ ਪਰ ਜਦੋਂ ਮਹਾਰਾਜਾ ਨਿਸ਼ਾਨ ਪੰਥ ਦਾ ਨਿਸ਼ਾਨ ਨੀਲਾ ਨਿਹੰਗ ਸਿੰਘਾਂ ਫੌਜਾਂ ਦਾ ਗੁਰੂ ਦਾਵੇਂ ਪਾਸ਼ਾ ਦਾ ਨਿਸ਼ਾਨ ਲੱਗ ਜਵੇ ਨਾ ਉਹਦੇ ਉੱਤੇ ਫੇ ਕੋਈ ਨਿਸ਼ਾਨ ਤੇ ਕਿੰਤੂ ਪਰੰਤੂ ਨਹੀਂ ਕਰ ਸਕਦਾ ਨਿਹੰਗ ਸਿੰਘ ਫੌਜਾਂ ਜਿਹੜੀਆਂ ਉਹ ਤੁਸੀਂ ਨਿਹੰਗ ਸਿੰਘਾਂ ਫੌਜਾਂ ਤੋਂ ਵੱਡੇ ਆ ਕੱਲ ਕਾ ਢਾਡੇ ਆ ਗਏ ਬੰਦਿਆਂ ਨੇ ਅਮਰਤ ਛਕਿਆ ਆ ਕੁਝ ਬੰਦੇ ਬੇਅਮਰਤੀਏ ਜਿਹੜੇ ਆ ਚੰਗੇ ਭਲੇ ਸਿੰਘਾਂ ਨੂੰ ਇਹ ਸਿਖਿਆ ਦਿੰਦੇ ਗਾੜੀਆਂ ਆਂਦੇ ਹੈ ਤੁਹਾਨੂੰ ਕੀ ਪਤਾ ਸਾਨੂੰ ਪਤਾ ਆ 70 ਸਾਲ ਹੋ ਗਏ ਆ ਜੀ ਸਾਡੇ ਕੋਲ ਜ਼ਮੀਨ 80 ਸਾਲ ਹੋ ਗਈ ਸਾਡੇ ਕੋਲ ਜ਼ਮੀਨ ਉਹ ਤੁਹਾਡੇ ਕੋਲ ਭਾਵੇਂ ਜਿੰਨੇ ਮਰਜੀ 100 ਸਾਲ ਹੋ ਜਾਣ ਤੁਹਾਡੇ ਕੋਲ ਜ਼ਮੀਨ ਰਵੇ ਨਾ ਰਵੇ ਸਾਨੂੰ ਠੇਕਾ ਆ ਤੂੰ ਹੀ ਸਾਡੇ ਨਿਸ਼ਾਨ ਦੇ ਨਾਲ ਹੱਥ ਕੋ ਲਾਇਆ ਪੰਥ ਸੁੱਤਾ ਪੰਥ ਸੁੱਤਾ ਪੰਥ ਦੇ ਵਿੱਚ ਰਹਿਣ ਵਾਲੇ ਕੁਝ ਲੋਕ ਸੁੱਤੇ ਨੇ ਬੇਸ਼ੱਕ ਸੁੱਤੇ ਨੇ ਪਰ ਜਿਹੜੇ ਜਾਗਦੀ ਜ਼ਮੀਰ ਵਾਲੇ ਜਿਹੜੇ ਅੰਦਰੋਂ ਵੀ ਜਾਗਦੇ ਬਾਹਰੋਂ ਵੀ ਜਾਗਦੇ ਨੇ ਉਹ ਹਮੇਸ਼ਾ ਸੱਚ ਦੀ ਪੁਕਾਰ ਕਰਦੇ ਰਹਿਣਗੇ ਤੁਹਾਨੂੰ ਮਸੰਦੋ ਲਾਂ ਤਾਂ ਤੁਹਾਨੂੰ ਲੱਖਾਂ ਦੀ ਤ੍ਰਿਗਾ ਐਲਾਨਤਾ ਤੁਹਾਨੂੰ ਡੁੱਬ ਕੇ ਮਰਜੋ ਮਸੰਦੋ ਤੁਹਾਡਾ ਤੁਸੀਂ ਮਹਾਰਾਜਾ ਨਿਸ਼ਾਨ ਐਦਾ ਪੁੱਟਿਆ ਮਹਾਰਾ ਨੇ ਢਾਡੀਆਂ ਜਣਾ ਵੀ ਪੁੱਟਣੀਆਂ ਜੇਵੇ ਇਹ ਗੱਲ ਦੇ ਤੁਸੀਂ ਉੱਤੇ ਆਏ ਜੇ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਵੀ ਇਹਨਾਂ ਮਸੰਦਾਂ ਨੂੰ ਜਿੰਨੀਆਂ ਹੋ ਸਕਦੀਆਂ ਲਾਂ ਦਾ ਪਾਓ ਕਿਉਂਕਿ ਪੰਥ ਸਤਾ ਹੈ ਵਲੇ ਠੀਕ ਆ ਜੀ ਤੇ ਜਿਹੜੇ ਜਾਗਦੀ ਜ਼ਮੀਰ ਵਾਲੀਆਂ ਫੌਜਾਂ ਨੇ ਉਹ ਸੜਾਂ ਜਾਗਦੀਆਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜਾ ਕਿ ਨਿਸ਼ਾਨ ਸਾਹਿਬ ਮਹਾਰਾਜ ਦਾ ਪੰਥ ਦਾ ਨਿਸ਼ਾਨ ਸਾਹਿਬ ਜਿਹੜਾ ਕੁਝ ਲੋਕ ਪੁੱਟ ਰਹੇ ਨੇ ਆਪਾਂ ਉਸ ਵਿਸ਼ੇ ਉੱਤੇ ਗੱਲ ਕਰਨੀ ਆ ਉਹਨਾਂ ਬੰਦਿਆਂ ਦਾ ਕਹਿਣਾ ਆ ਕਿ ਇਹ ਸਾਡੀ ਜਗ੍ਹਾ ਦੇ ਵਿੱਚ ਨਿਸ਼ਾਨ ਸਾਹਿਬ ਕਿਸੇ ਨੇ ਗੱਡਿਆ ਜੀ ਠੀਕ ਆ ਜੀ ਮੰਨ ਲਓ ਠੀਕ ਆ ਕਿਸੇ ਨੇ ਗੱਡ ਦਿੱਤਾ ਤੇ ਤੁਹਾਡੀ ਜਗ੍ਹਾ ਆ ਤੁਹਾਡੇ ਨਾਂ ਤੇ ਆ ਤੁਹਾਡੇ ਪਿੰਡ ਦੇ ਉੱਤੇ ਨਾਂ ਤੇ ਆ ਠੀਕ ਆ ਜੀ ਹੁਣ ਦੂਸਰੀ ਗੱਲ ਮੈਂ ਇਹ ਕਰਨੀ ਆ ਕਿ ਜਿਹਦਾ ਨਿਸ਼ਾਨ ਆ ਉਹ ਕੌਣ ਆ ਉਹ ਆ ਸੱਚੇ ਪਾਤਸ਼ਾਹ ਧੰਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਨ੍ਹਾਂ ਨੇ ਆਪਣਾ ਮਾਪ-ਬਾਪ ਵਾਰਤਾ ਆਪਣਾ ਆਪ ਵਾਰਤਾ ਆਪਣੇ ਚਾਰ ਸਹਬਜ਼ਾਦੇ ਵਾਰਤੇ ਆਪਣੇ ਸਿੰਘ ਔਰ ਸਿੰਘਣੀਆਂ ਪੰਥ ਦੇ ਉਤੋਂ ਵਾਰ ਕੇ ਨਿਸ਼ਾਵਰ ਕਰਤੇ ਆਪਣੇ ਆਪ ਸਾਰਾ ਕੁਝ ਵਾਰ ਦਿੱਤਾ ਇਹ ਨਿਸ਼ਾਨ ਸਾਹਿਬ ਉਹਦਾ ਆ ਤੁਸੀਂ ਆਨੇ ਆਹੀਂ ਅਰਦਾਸ ਬੇਨਤੀ ਕੀਤੀ ਆ ਅਹੀਂ ਕੋਈ ਬੇਅਦਬੀ ਨਹੀਂ ਕੀਤੀ ਲਿਓ ਮੈਂ ਤੁਹਾਡੇ ਅਰਦਾਸ ਕਰਕੇ ਨਾ ਤੇ ਤੁਹਾਡੇ ਸਿਰ ਤੇ ਮੈਂ ਪੰਜ ਸਤਿ ਕੋਈ ਵੀ ਅਦਵੀ ਨਹੀਂ ਕੀਤੀ ਤਾਂ ਨਾਲੇ ਤੁਹਾਡਾ ਦਾੜਾ ਦਾੜਾ ਖੋਗ ਤੇ ਮੈਂ ਤੁਹਾਡੀ ਧੂਈ ਜੇ ਦੇ ਦਨਾ ਤਾਂ ਮੈਂ ਅਰਦਾਸ ਕਰਕੇ ਕਹਿ ਦੂੰਗਾ ਵੀ ਮਾਰਾ ਮੈਂ ਕਰ ਅਰਦਾਸ ਕੀਤੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਦਾਸ ਸੰਗਤਾਂ ਦੇ ਚਰਨਾਂ ਦੇ ਵਿੱਚ ਹਾਜ਼ਰ ਆ ਅੱਜ ਆਪਾਂ ਇੱਕ ਗੱਲ ਕਰਨੀ ਆ ਜਿਹੜੀ ਸੋਸ਼ਲ ਮੀਡੀਆ ਤੇ ਕਾਫੀ ਵੀਡੀਓ ਵਾਇਰਲ ਹੋ ਰਹੀ ਆ ਜਿਹੜਾ ਕਿ ਨਿਸ਼ਾਨ ਸਾਹਿਬ ਮਹਾਰਾਜ ਦਾ ਪੰਥ ਦਾ ਨਿਸ਼ਾਨ ਸਾਹਿਬ ਜਿਹੜਾ ਕੁਝ ਲੋਕ ਪੁੱਟ ਰਹੇ ਨੇ ਆਪਾਂ ਉਸ ਵਿਸ਼ੇ ਉੱਤੇ ਗੱਲ ਕਰਨੀ ਆ ਉਹਨਾਂ ਬੰਦਿਆਂ ਦਾ ਕਹਿਣਾ ਆ ਕਿ ਇਹ ਸਾਡੀ ਜਗ੍ਹਾ ਦੇ ਵਿੱਚ ਨਿਸ਼ਾਨ ਸਾਹਿਬ ਕਿਸੇ ਨੇ ਗੱਡਿਆ ਜੀ ਠੀਕ ਆ ਜੀ ਮੰਨ ਲਓ ਠੀਕ ਆ ਕਿਸੇ ਨੇ ਗੱਡ ਦਿੱਤਾ ਤੇ ਤੁਹਾਡੀ ਜਗ੍ਹਾ ਆ ਤੁਹਾਡੇ ਨਾਂ ਤੇ ਆ ਤੁਹਾਡੇ ਪਿੰਡ ਦੇ ਉੱਤੇ ਨਾਂ ਤੇ ਆ ਠੀਕ ਆ ਜੀ ਹੁਣ ਦੂਸਰੀ ਗੱਲ ਮੈਂ ਇਹ ਕਰਨੀ ਆ ਕਿ ਜਿਹਦਾ ਨਿਸ਼ਾਨ ਆ ਉਹ ਕੌਣ ਆ ਉਹ ਆ ਸੱਚੇ ਪਾਤਸ਼ਾਹ ਧੰਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਨ੍ਹਾਂ ਨੇ ਆਪਣਾ ਮਾਪ-ਬਾਪ ਵਾਰਤਾ ਆਪਣਾ ਆਪ ਵਾਰਤਾ ਆਪਣੇ ਚਾਰ ਸਹਬਜ਼ਾਦੇ ਵਾਰਤੇ ਆਪਣੇ ਸਿੰਘ ਔਰ ਸਿੰਘਣੀਆਂ ਪੰਥ ਦੇ ਉਤੋਂ ਵਾਰ ਕੇ ਨਿਸ਼ਾਵਰ ਕਰਤੇ ਆਪਣੇ ਆਪ ਸਾਰਾ ਕੁਝ ਵਾਰ ਦਿੱਤਾ ਇਹ ਨਿਸ਼ਾਨ ਸਾਹਿਬ ਉਹਦਾ ਆ ਤੁਸੀਂ ਆਨੇ ਆਹੀਂ ਅਰਦਾਸ ਬੇਨਤੀ ਕੀਤੀ ਆ ਅਹੀਂ ਕੋਈ ਬੇਅਦਵੀ ਨਹੀਂ ਕੀਤੀ ਲਿਓ ਮੈਂ ਤੁਹਾਡੇ ਅਰਦਾਸ ਕਰਕੇ ਨਾ ਤੇ ਤੁਹਾਡੇ ਸਿਰ 'ਤੇ ਮੈਂ ਪੰਜ ਸਤਿ ਕੋਈ ਵੀ ਅਦਵੀ ਨਹੀਂ ਕੀਤੀ ਤਾਂ ਨਾਲੇ ਤੁਹਾਡਾ ਦਾੜਾ ਖੋਗ ਤੇ ਮੈਂ ਤੁਹਾਡੀ ਧੂਈ ਚ ਦੇ ਦਨਾ ਤੇ ਮੈਂ ਅਰਦਾਸ ਕਰਕੇ ਕਹਿ ਦੂੰਗਾ ਵੀ ਮਾਰਾ ਮੈਂ ਤਾਂ ਅਰਦਾਸ ਕੀਤੀ ਆ ਦਰ ਫਿੱਟੇ ਮੂੰ ਤੁਹਾਡਾ ਲੱਖ ਦੀ ਲੰਤ ਤੁਹਾਡੇ ਤੇ ਜਿਹੜੇ ਇਹ ਗੱਲ ਕਹਿਣ ਦੇ ਨਾ ਬੰਦੇਓ ਕਿ ਅਹੀਂ ਕੋਈ ਬੇਅਦਵੀ ਨਹੀਂ ਕੀਤੀ ਅਹੀਂ ਦੇ ਅਰਦਾਸ ਕੀਤੀ ਤੇ ਲਿਆਓ ਅਰਦਾਸ ਕਰਕੇ ਮੈਂ ਤੁਹਾਨੂੰ ਖੂਹ ਦੇ ਵਿੱਚ ਸੁੱਟ ਦਨਾ ਲਿਆਓ ਅਰਦਾਸ ਕਰਕੇ ਮੈਂ ਤੁਹਾਨੂੰ ਦਰਿਆ ਦੇ ਵਿੱਚ ਧਕਾ ਦੇ ਦਨਾ ਲੱਖ ਦੀ ਲੰਤ ਤੁਹਾਡੇ ਤੇ ਓਏ ਜੇਕਰ ਤੁਸੀਂ ਆਡੀ ਜਗ੍ਹਾ ਦੇ ਵਿੱਚ ਤੁਸੀਂ ਨਿਸ਼ਾਨ ਸਾਹਿਬ ਜੇ ਲੱਗਾ ਆ ਇਹ ਪੰਥ ਦੇ ਵਿੱਚ ਮੈਂ ਸੰਗਤ ਜੀ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਬੰਦੇ ਪਤਾ ਕੌਣ ਆ ਇਹ ਬੰਦੇ ਉਹ ਆ ਜਦੋਂ ਧੰਤਾਨੇ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਮੁਕਤਸਰ ਦੀ ਧਰਤੀ ਤੇ ਗਏ ਸੀ ਨਾ ਉਥੇ ਜੰਗ ਹੋਈ ਸੀ ਤੇ ਜੰਗ ਦੇ ਅਨੁਸਾਰ ਤੁਰਕ ਤੇ ਸਿੱਖ ਜਿਹੜੇ ਸੀ ਸਿੰਘ ਮਹਾਰਾਜੇ ਉਹ ਕਾਫੀ ਸ਼ਹੀਦ ਹੋ ਗਏ ਸੀ ਤੇ ਮਾਰੇ ਨੇ ਕਿਹਾ ਵੀ ਇਹਨਾਂ ਦਾ ਸੰਸਕਾਰ ਕਰੋ ਨਹੀਂ ਤੇ ਇਥੇ ਮਹਾਮਾਰੀ ਫੈਲ ਜੂਗੀ ਬਦਬੂ ਆਉਗੀ ਡੈੱਡ ਬੋਡੀਆਂ ਦੀ ਇਹਨਾਂ ਨੇ ਕੁਝ ਸਿੱਖਾਂ ਨੇ ਇਕੱਠੇ ਕਰਕੇ ਇਹ ਸੇਖਾਂ ਦੀਆਂ ਬੋਡੀਆਂ ਇਕੱਠੀਆਂ ਕਰਤੀਆਂ ਤੇ ਤੁਰਕਾਂ ਦੀਆਂ ਬੋਡੀਆਂ ਇਕੱਠੀਆਂ ਕਰਕੇ ਤੇ ਇਕੱਠਿਆਂ ਦਾ ਸੰਸਕਾਰ ਕਰ ਦਿੱਤਾ ਮਹਾਰੇ ਨੇ ਜਿਹਨੂੰ ਮਹਾਰੇ ਦੇਵੇਂ ਪਾਸ਼ਾ ਨੂੰ ਪਤਾ ਲੱਗਾ ਨਾ ਇਹ ਗੱਲ ਦਾ ਵੀ ਇਹਨਾਂ ਨੇ ਇਕੱਠਿਆਂ ਦਾ ਸੰਸਕਾਰ ਕਰ ਦਿੱਤਾ ਆ ਤਾਂ ਫਿਰ ਦਸਵੇਂ ਪਾਸ਼ਾ ਮਹਾਰਾਜ ਨੇ ਆਪਣੇ ਮਖਾਰ ਰਵਿੰਦ ਤੋਂ ਬਚਨ ਚਾਹ ਰਿਹਾ ਕਿ ਤੁਸੀਂ ਬਹੁਤ ਸਾਰਾ ਇਹ ਜ਼ੁਲਮ ਕੀਤਾ ਮਾੜਾ ਕੰਮ ਕੀਤਾ ਆ ਹੁਣ ਇਹਨਾਂ ਲੋਕਾਂ ਨੇ ਢਾਡੇ ਹੀ ਘਰਾਂ ਦੇ ਵਿੱਚ ਜਨਮ ਲੈ ਕੇ ਢਾਡੇ ਹੀ ਘਰਾਂ ਦੇ ਵਿੱਚ ਜਨਮ ਲੈ ਕੇ ਆ ਕੇ ਤੇ ਸਿੱਖੀ ਦੀ ਜੜਾ ਵੜਨੀ ਆ ਤੇ ਸਿੱਖੀ ਦਾ ਨੁਕਸਾਨ ਕਰਨਾ ਇਹ ਤੁਰਕਾਂ ਨੇ ਢਾਡੇ ਵਾਂਗੂ ਇਹਨਾਂ ਤੁਰਕਾਂ ਨੇ ਪੱਗਾਂ ਸਿਰਾਂ ਤੇ ਸਜਾਉਣੀਆਂ ਢਾਡੇ ਵਰਗੂ ਇਹਨਾਂ ਤੁਰਕਾਂ ਨੇ ਗਾਤਰੇ ਪਾ ਕੇ ਕੁਝ ਤੁਰਕਾਂ ਨੇ ਗਾਤਰੇ ਪਾ ਕੇ ਚੋਲੇ ਪਾ ਕੇ ਪੰਛ ਦਾ ਨੁਕਸਾਨ ਕਰਨਾ ਇਹ ਉਹ ਤੁਰਕ ਹੈ ਜਿਹੜੇ ਦਵੇਂ ਪਾਸ਼ਾ ਮਾਰ ਰਹੇ ਨੇ ਕਿਹਾ ਹੈ ਨਾ ਵੀ ਮੁਕਤਸਰ ਦੀ ਧਰਤੀ ਤੇ ਇਹ ਉਹ ਤੁਰਕ ਨੇ ਜਿਨ੍ਹਾਂ ਨੇ ਨਿਸ਼ਾਨ ਸਾਹਿਬ ਦੀ ਮਹਾਰਾਜੇ ਪੰਥ ਦੇ ਨਿਸ਼ਾਨ ਦੀ ਬੇਅਦਬੀ ਘੋਰ ਕੀਤੀ ਮਹਾਰਾਜੇ ਨਿਸ਼ਾਨ ਦੇ ਉੱਤੇ ਚਬਲਾ ਲੈ ਕੇ ਜੁੱਤੀਆਂ ਲੈ ਕੇ ਚੜੇ ਜੁੱਤੀਆਂ ਲੈ ਕੇ ਟਰੈਕਟਰ ਦੇ ਨਾਲ ਕਿਦਾਂ ਮਾਰ-ਮਾਰ ਕੇ ਹੱਲਾ ਦੇ ਅਗਲਾ ਬੰਨਾ ਮਾਰ-ਮਾਰ ਕੇ ਟਰੈਕਟਰ ਨਾਲ ਨਿਸ਼ਾਨ ਦੀ ਘੋਰ ਬੇਅਦਬੀ ਕੀਤੀ ਤੇ ਕਿਦਾਂ ਉਹਨਾਂ ਨੇ ਧੂ ਧੂ ਕੇ ਖਿੱਚ-ਖਿੱਚ ਕੇ ਲਾਇਆ ਉਹ ਜੇਕਰ ਤੁਹਾਡਾ ਮਸੰਦੋ ਥਾਹੀਂ ਤੁਹਾਡੀ ਮਸੰਦੋ ਜਗ੍ਹਾ ਹੀ ਤੇ ਤੁਸੀਂ ਨਿਹੰਗ ਸਿੰਘ ਫੌਜਾਂ ਬੁਲਾਉਂਦੇ ਪੰਥ ਪੰਥ ਅਕਾਲੀ ਬੁੱਢਾ ਦਲ ਫੌਜ ਜਿਹੜੀ ਆ ਇਹ ਇਹ ਪੰਥ ਦੇ ਜਿਹੜਾ ਨਾ ਬੁੱਢਾ ਦਲ ਫੌਜ ਆ ਇਹ ਇੰਡੀਆ ਦੇ ਵਿੱਚ ਮੌਜੂਦ ਆ ਤੁਸੀਂ ਉਹਨਾਂ ਕੋ ਜਾਣਦੇ ਉਹ ਨਿਹੰਗ ਸਿੰਘ ਆਪਣੀ ਫੌਜ ਭੇਜਦੇ ਨੀਲਾ ਨਿਸ਼ਾਨ ਉਹਨਾਂ ਨਿਹੰਗ ਸਿੰਘ ਆਪਣੀ ਫੌਜ ਭੇਜਦੇ ਭੇਜ ਕੇ ਅਰਦਾਸਾ ਬੇਨਤੀ ਕਰਕੇ ਸ਼ਰਧਾਈਆਂ ਵਰਤਾ ਕੇ ਕੜਾਹ ਪ੍ਰਸ਼ਾਦੀ ਦੇਖ ਕਰਾ ਕੇ ਭੋਗ ਮਹਾਰਾਜ ਨੂੰ ਲਾ ਕੇ ਅਰਦਾਸ ਕਰਕੇ ਤੇ ਪਾਂਥਰ ਨਿਸ਼ਾਨ ਜਿਹੜਾ ਉਹ ਵਾਪਸ ਗੁਰੂ ਘਰ ਆਪਾਂ ਲੈ ਕੇ ਆਉਂਦੇ ਜੇ ਤੁਹਾਡੀ ਜਗਾ ਸੀ ਪਰ ਤੁਸੀਂ ਇਹ ਤੁਹਾਡਾ ਕਿੱਡਾ ਗੰਦਾ ਤੇ ਮਾੜਾ ਤਰੀਕਾ ਜਿਹਦੇ ਨਾਲ ਤੁਸੀਂ ਇਹ ਅਗਲਾ ਬੰਦਾ ਵੇਖਣ ਦਾ ਵੀ ਆਪਣੇ ਸਿਰਾਂ ਤੇ ਦਸਤਾਰਾਂ ਸਜਾ ਕੇ ਸਿਰਾਂ ਦੇ ਪੱਗਾਂ ਬੰਨ ਕੇ ਪੱਗਾਂ ਦੇ ਵਿੱਚ ਤੁਸੀਂ ਸਿਰ ਫਸਾ ਕੇ ਤੁਸੀਂ ਆਨੇ ਕਿਹੀਂ ਬੇਅਦਵੀ ਨਹੀਂ ਕੀਤੀ ਲਿਆਓ ਮੈਂ ਤੁਹਾਡੇ ਦਾਹ ਦਾਹਵੀਂ ਡਾਂਗਾ ਮੋਰਾਂ ਜ ਮਾਰਦਾ ਅਰਦਾਸ ਕਰਕੇ ਤੇ ਮੈਂ ਕਹੂੰਗਾ ਮੈਂ ਕੋਈ ਬੇਅਦਵੀ ਨਹੀਂ ਕੀਤੀ ਮੈਂ ਤੁਹਾਡਾ ਕੋਈ ਤੁਹਾਡੇ ਮਾਰਦਣਾ ਕੋ ਸਿਰ ਦੇ ਵਿੱਚ ਕੋਈ ਚੀਜ਼ ਤੇ ਮੈਂ ਕਹਾਂਗਾ ਮੈਂ ਕੋਈ ਬੇਰਵੀ ਕੀਤੀ ਮੈਂ ਤਾਂ ਅਰਦਾਸ ਕਰਕੇ ਇਹ ਕੰਮ ਕੀਤਾ ਆ ਲੱਖ ਦੀ ਲਾਂਤ ਤੁਹਾਡੇ ਤੇ ਤੁਸੀਂ ਉਹ ਤੁਰਕ ਲੋਕ ਜੇ ਜਿਹੜੇ ਆ ਤੁਰਕ ਲੋਕਾਂ ਨੇ ਇਹ ਨਿਸ਼ਾਨ ਸਾਹਿਬ ਨੂੰ ਕੁੱਟ ਕੇ ਤੇ ਥੱਲੇ ਸੁੱਟਿਆ ਜੇਕਰ ਤੁਹਾਡੀ ਜਗਾ ਹੈ ਤੇ ਤੁਸੀਂ ਸਾਰੇ ਸਿੰਗਾ ਨੂੰ ਬੁਲਾਉਣੇ ਨਿਹੰਗ ਸਿੰਘਾਂ ਨੂੰ ਬੁਲਾਉਣੇ ਇਸ ਇੰਡੀਆ ਦੇ ਵਿੱਚ ਇਹ ਪੰਜਾਬ ਦੇ ਵਿੱਚ ਨਿਹੰਗ ਸਿੰਘ ਮजूद ਆ ਤੁਸੀਂ ਤੁਹਾਡੀਆਂ ਜਮੀਰਾਂ ਮਰ ਗਈਆਂ ਹੈ ਤੁਹਾਡੀਆਂ ਜਮੀਰਾਂ ਮਰ ਚੁੱਕੀਆਂ ਤੁਹਾਡਾ ਅੰਦਰੋਂ ਅੰਦਰ ਖੋਖਲਾ ਹੋ ਗਿਆ ਆ ਤੁਸੀਂ ਇੱਕ ਨੰਬਰ ਦੇ ਮਸਾਂਦੇ ਆ ਉਹ ਤੁਸੀਂ ਮਾਇਆ ਦਾ ਹੰਕਾਰ ਕਰਦੇ ਤੁਸੀਂ ਆਪਣੀਆਂ ਇਹ ਧਰਤੀ ਨੂੰ ਇਹ ਜਿਹੜੀ ਭੂਮੀ ਆ ਉਹ ਤੁਸੀਂ ਇਹਨੂੰ ਪਿਆਰ ਕਰਦੇ ਆ ਜਿਹੜਾ ਸਿਕੰਦਰ ਆਂਦਾ ਹੈ ਮੇਰੇ ਕੋ 40 ਗੰਜ ਮਾਇਆ ਮੈਂ ਜੋੜੀ ਆ 40 ਗੰਜ ਉਹਨੇ ਸਾਰੇ ਪੈਸੇ ਇਕੱਠੇ ਕਰ ਲਏ ਦੁਨੀਆ ਦੇ ਤੇ ਕਹਿੰਦਾ ਮੈਂ ਕਿਸੇ ਕੋ ਪੈਸਾ ਨਹੀਂ ਛੜਨਾ 40 ਗੰਜ ਮਾਇਆ ਜੋੜੀ ਤੇ ਉਹ ਅੰਤ ਸਮੇਂ ਨੂੰ ਬਿਮਾਰੀਆਂ ਦੇ ਨਾਲ ਲਾਕੇ ਮਰਿਆ ਨਤਾਰੇ ਤੁਹਾਨੂੰ ਵੀ ਦੇਖਣ ਨੂੰ ਮਿਲਣੇ ਫਿਕਰ ਨਾ ਕਰਿਓ ਇਹ ਪੰਛਰਾਂ ਨਿਸ਼ਾਨ ਟਾਇਆ ਤੁਸੀਂ ਤੇ ਨਿਤਾਰੇ ਤੁਹਾਨੂੰ ਮੇਖਨੋਂ ਜਰੂਰ ਮਿਲਣਗੇ ਮਹਾਰਾ ਤੁਹਾਨੂੰ ਜਰੂਰ ਵਿਖਾਉਣਗੇ ਕੋਨਾ ਕੋ ਤੁਹੀ ਵੇਖੋ ਇਹਨੇ ਅਰਦਾਸਾਂ ਕੀਤੀਆਂ ਜੀ ਉਹ ਕੀਤਾ ਕੋਈ ਤੁਹਾਡੀ ਅਰਦਾਸ ਸਵਕਾਰ ਨਹੀਂ ਤੁਹੀ ਮਹਾਰਾ ਜਨ ਸ਼ਾਮ ਦੀ ਬੇਦਵੀ ਕੀਤੀ ਮਾੜੀ ਦੁਰਦਸ਼ਾ ਕੀਤੀ ਤਨ ਅੰਤ ਸਮੇਂ ਨੂੰ ਜਿਹੜਾ ਸ਼ਿਕੰਦਰ ਬਾਦਸ਼ਾਹ ਹੈ ਨਾ ਜਦੋਂ ਮਰਨ ਲੱਗਾ ਇਹਦੇ ਉਹਨੀਆਂ ਬਾਵਾ ਐ ਕਰਕੇ ਖੜਿਆ ਹੈ ਉਹਨਾਂ ਨੇ ਉਹਨੇ ਇਹਦੀ ਇੱਛਾ ਹੈ ਵੀ ਐ ਕਰਕੇ ਖੜਿਓ ਕਿ ਮੈਂ ਇਸ ਜਹਾਨ ਤੋਂ ਕਹਿੰਦਾ ਮੈਂ ਚੱਲਿਆ ਆ ਸ਼ਿਕੰਦਰਾਂ ਦਾ ਤੇ ਕਹਿੰਦਾ ਲੋਕਾਂ ਨੂੰ ਇਹ ਦਿਖਾ ਰਿਓ ਕਿ ਰੱਬ ਦਾ ਸੱਚਾ ਸੁੱਚਾ ਨਾਮ ਪਵਿੱਤਰ ਨਾਲ ਜਾਣਾ ਸੇਵਾ ਸਿਮਰਨ ਨਾਲ ਜਾਣੀਏ ਚੰਗੇ ਕਰਮ ਨਾਲ ਜਾਣੇ ਆ ਮਾਇਆ 1 ਰੁਪਈਆ 1 ਪੈਸੇ 1 ਪੈਸਾ ਵੀ ਨਾਲ ਨਹੀਂ ਗਿਆ ਔਰੇ ਉਹ ਦੁਨੀਆ ਦੇ ਵਿੱਚ ਸਿੱਧ ਕਰ ਗਿਆ ਤੇ ਤੂੰ ਹੀ ਆਨੇ ਆ ਵੀ ਆ ਜਿਹੜੀ ਭੂਮੀ ਸਾਡੀ ਆ ਤੂੰ ਹੀ ਆਨੇ ਆ ਜਗਾ ਸਾਡੀ ਆ ਲੱਖ ਦੀ ਲਾਂਤ ਤੁਹਾਡੇ ਦੇ ਮਸੰਦੋ ਤੂੰ ਹੀ ਹੈ ਮਸੰਦ ਉਹ ਜਿਹੜੇ ਦਵੇਂ ਪਾਸ਼ਾ ਨੇ ਮਾਰੇ ਨੇ ਬਤਨ ਕੀਤੇ ਉਹ ਸੱਚ ਹੋ ਗਏ ਆ ਸੱਚ ਹੋ ਰਹੇ ਆ ਘਰਾਂ ਘਰਾਂ ਦੇ ਵਿੱਚ ਆਪਾਂ ਨੂੰ ਮਸੰਦ ਬਿਰਤੀ ਲੋਕਾਂ ਦੀ ਦੇਖਣ ਨੂੰ ਮੈਂ ਡਈ ਤੁਸੀਂ ਜਿਹੜੇ ਮਸੰਦ ਲੋਕ ਹਨ ਨਾ ਜਦੋਂ ਮਾਰਾ ਨੇ ਮਸੰਦ ਸਾੜੇ ਹੈ ਨਾ ਮੇਰੀਆਂ ਗੱਲਾਂ ਕੌੜੀਆਂ ਜਰੂਰ ਆ ਪਰ ਹੈ ਸੱਚੀਆਂ ਜਿਹੜੇ ਮਾਰਾ ਨੇ ਮਸੰਦ ਸਾੜੇ ਹੈ ਨਾ ਤੱਤੇ ਤੇਲ ਦੇ ਕੜਾਹੇ ਵਿੱਚ ਉਹ ਤੁਹਾਨੂੰ ਸਾੜਿਆ ਹੈ ਮਾਰਾ ਨੇ ਤੁਹਾਨੂੰ ਸਾੜਿਆ ਹੈ ਤੇ ਫੇਰ ਹੁਣ ਤੁਹਾਨੂੰ ਫੇਰ ਤੁਸੀਂ ਉਸੇ ਸਿੱਖਾਂ ਦੇ ਘਰ ਜਨਮ ਲੈ ਕੇ ਆ ਕੇ ਤੇ ਸਿੱਖਾਂ ਦੀਆਂ ਦਸਤਾਰਾਂ ਸਿਰਾਂ ਤੇ ਸਜਾ ਕੇ ਪੰਥਰੇ ਦੇ ਵਿੱਚ ਤੁਸੀਂ ਆਹ ਮਹਾਰਾਜੇ ਨਿਸ਼ਾਨ ਦੇ ਨਾਲ ਦਰਦਸ਼ਾ ਕੀਤੀ ਜਰ ਮੈਂ ਜਿੰਨੇ ਆ ਮਰਜ਼ੀ ਕਹਿ ਦਵਾਂ ਉਹ ਜਰ ਜਗ੍ਹਾ ਢਾਡੀ ਜਗ੍ਹਾ ਢਾਡੀ ਜਲ ਕੋਈ ਨਹੀਂ ਜੋ ਮਰਜ਼ੀ ਪਰ ਜਦੋਂ ਮਹਾਰਾਜਾ ਨਿਸ਼ਾਨ ਪੰਥ ਦਾ ਨਿਸ਼ਾਨ ਨੀਲਾ ਨਿਹੰਗ ਸਿੰਘਾਂ ਫੌਜਾਂ ਦਾ ਗੁਰੂ ਦਾਨੇ ਪਾਸ਼ਾ ਦਾ ਨਿਸ਼ਾਨ ਲੱਗ ਜਵੇ ਨਾ ਉਹਦੇ ਉੱਤੇ ਫੇ ਕੋਈ ਨਿਸ਼ਾਨ ਤੇ ਕਿੰਤੂ ਪਰੰਤੂ ਨਹੀਂ ਕਰ ਸਕਦਾ ਨਿਹੰਗ ਸਿੰਘ ਫੌਜਾਂ ਜਿਹੜੀਆਂ ਉਹ ਤੁਸੀਂ ਨਿਹੰਗ ਸਿੰਘਾਂ ਫੌਜਾਂ ਦੇ ਵੱਡੇ ਆ ਕੱਲ ਤੋਂ ਤੁਹਾਡੇ ਵਰਗੇ ਬੰਦਿਆਂ ਨੇ ਅਮਰਤ ਛਕਿਆ ਆ ਕੁਝ ਬੰਦੇ ਬੇਅਮਰਤੀਏ ਜਿਹੜੇ ਆ ਚੰਗੇ ਭਲੇ ਸਿੰਘਾਂ ਨੂੰ ਇਹ ਸਿਖਿਆ ਦਿੰਦੇ ਗਾੜੀਆਂ ਆਂਦੇ ਹੈ ਤੁਹਾਨੂੰ ਕੀ ਪਤਾ ਸਾਨੂੰ ਪਤਾ ਆ 70 ਸਾਲ ਹੋ ਗਏ ਆ ਜੀ ਸਾਡੇ ਕੋਲ ਜ਼ਮੀਨ 80 ਸਾਲ ਹੋ ਗਈ ਸਾਡੇ ਕੋਲ ਜ਼ਮੀਨ ਉਹ ਤੁਹਾਡੇ ਕੋਲ ਭਾਵੇਂ ਜਿੰਨੇ ਮਰਜੀ 100 ਸਾਲ ਹੋ ਜਾਣ ਤੁਹਾਡੇ ਕੋਲ ਜ਼ਮੀਨ ਰਵੇ ਨਾ ਰਵੇ ਸਾਨੂੰ ਠੇਕਾ ਆ ਤੁਸੀਂ ਸਾਡੇ ਨਿਸ਼ਾਨ ਦੇ ਨਾਲ ਹੱਥ ਕੋ ਲਾਇਆ ਪੰਤ ਸੁੱਤਾ ਪੰਥ ਸੁੱਤਾ ਪੰਥ ਦੇ ਵਿੱਚ ਰਹਿਣ ਵਾਲੇ ਕੁਝ ਲੋਕ ਸੁੱਤੇ ਨੇ ਬੇਸ਼ੱਕ ਸੁੱਤੇ ਨੇ ਪਰ ਜਿਹੜੇ ਜਾਗਦੀ ਜ਼ਮੀਰ ਵਾਲੇ ਜਿਹੜੇ ਅੰਦਰੋਂ ਵੀ ਜਾਗਦੇ ਬਾਹਰੋਂ ਵੀ ਜਾਗਦੇ ਨੇ ਉਹ ਹਮੇਸ਼ਾ ਸੱਚ ਦੀ ਪੁਕਾਰ ਕਰਦੇ ਰਹਿਣਗੇ ਤੁਹਾਨੂੰ ਮਸੰਦੋ ਲਾਂ ਤਾਂ ਤੁਹਾਨੂੰ ਲੱਖਾਂ ਦੀ ਤ੍ਰਿਗਾ ਐਲਾਨਤਾ ਤੁਹਾਨੂੰ ਡੁੱਬ ਕੇ ਮਰਜੋ ਮਸੰਦੋ ਤੁਹਾਡਾ ਤੁਸੀਂ ਮਹਾਰਾਜਾ ਨਿਸ਼ਾਨ ਐਦਾ ਪੁੱਟਿਆ ਮਹਾਰਾ ਨੇ ਤੁਹਾਡੀਆਂ ਜਣਾ ਵੀ ਪੁੱਟਣੀਆਂ ਜੇਵੇ ਇਹ ਗੱਲ ਦੇ ਤੁਸੀਂ ਉੱਤੇ ਆਏ ਜੇ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਵੀ ਇਹਨਾਂ ਮਸੰਦਾਂ ਨੂੰ ਜਿੰਨੀਆਂ ਹੋ ਸਕਦੀਆਂ ਲਾਂਦਾ ਪਾਓ ਕਿਉਂਕਿ ਪੰਥ ਸੁੱਤਾ ਹੈ ਵਲੇ ਠੀਕ ਆ ਜੀ ਤੇ ਜਿਹੜੇ ਜਾਗਦੀ ਜ਼ਮੀਰ ਵਾਲੀਆਂ ਫੌਜਾਂ ਨੇ ਉਹ ਸੜਾਂ ਜਾਗਦੀਆਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜਾ ਕਿ ਨਿਸ਼ਾਨ ਸਾਹਿਬ ਮਹਾਰਾਜ ਦਾ ਪੰਥ ਦਾ ਨਿਸ਼ਾਨ ਸਾਹਿਬ ਜਿਹੜਾ ਕੁਝ ਲੋਕ ਪੁੱਟ ਰਹੇ ਨੇ ਆਪਾਂ ਉਸ ਵਿਸ਼ੇ ਉੱਤੇ ਗੱਲ ਕਰਨੀ ਆ ਉਹਨਾਂ ਬੰਦਿਆਂ ਦਾ ਕਹਿਣਾ ਆ ਕਿ ਇਹ ਸਾਡੀ ਜਗ੍ਹਾ ਦੇ ਵਿੱਚ ਨਿਸ਼ਾਨ ਸਾਹਿਬ ਕਿਸੇ ਨੇ ਗੱਡਿਆ ਜੀ ਠੀਕ ਆ ਜੀ ਮੰਨ ਲਓ ਠੀਕ ਆ ਕਿਸੇ ਨੇ ਗੱਡ ਦਿੱਤਾ ਤੇ ਤੁਹਾਡੀ ਜਗ੍ਹਾ ਆ ਤੁਹਾਡੇ ਨਾਂ ਤੇ ਆ ਤੁਹਾਡੇ ਪਿੰਡ ਦੇ ਉੱਤੇ ਨਾਂ ਤੇ ਆ ਠੀਕ ਆ ਜੀ ਹੁਣ ਦੂਸਰੀ ਗੱਲ ਮੈਂ ਇਹ ਕਰਨੀ ਆ ਕਿ ਜਿਹਦਾ ਨਿਸ਼ਾਨ ਆ ਉਹ ਕੌਣ ਆ ਉਹ ਆ ਸੱਚੇ ਪਾਤਸ਼ਾਹ ਧੰਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਨ੍ਹਾਂ ਨੇ ਆਪਣਾ ਮਾਪ-ਬਾਪ ਵਾਰਤਾ ਆਪਣਾ ਆਪ ਵਾਰਤਾ ਆਪਣੇ ਚਾਰ ਸਹਬਜ਼ਾਦੇ ਵਾਰਤੇ ਆਪਣੇ ਸਿੰਘ ਔਰ ਸਿੰਘਣੀਆਂ ਪੰਥ ਦੇ ਉਤੋਂ ਵਾਰ ਕੇ ਨਿਸ਼ਾਵਰ ਕਰਤੇ ਆਪਣੇ ਆਪ ਸਾਰਾ ਕੁਝ ਵਾਰ ਦਿੱਤਾ ਇਹ ਨਿਸ਼ਾਨ ਸਾਹਿਬ ਉਹਦਾ ਆ ਤੁਸੀਂ ਆਨੇ ਅਹੀਂ ਅਰਦਾਸ ਬੇਨਤੀ ਕੀਤੀ ਆ ਅਹੀਂ ਕੋਈ ਬੇਅਦਬੀ ਨਹੀਂ ਕੀਤੀ ਲਿਓ ਮੈਂ ਤੁਹਾਡੇ ਅਰਦਾਸ ਕਰਕੇ ਨਾ ਤੇ ਤੁਹਾਡੇ ਸਿਰ 'ਤੇ ਮੈਂ ਪੰਜ ਸਤਿ